ਵੱਧ ਚੁੱਕਾ ਆ। ਕੱਲ ਆਲ ਪਾਰਟੀ ਮੀਟਿੰਗ ਤੇ ਸੋਮਵਾਰ ਨੂੰ ਸੱਦਿਆ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਾਣੀ ਦੇ ਮਾਮਲੇ ਬਾਰੇ ਮੇਰੇ ਖਿਆਲ ਮੁਤਾਬਕ ਸਾਡੇ ਦਰਸ਼ਕਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਮਾਮਲਾ ਨਾ ਅੱਜ ਦਾ ਹੈ ਤੇ ਨਾ ਇਹ ਕੱਲ੍ਹ ਤੱਕ ਰੁਕੇ।
ਜੀ।
ਇਹ ਬਹੁਤ ਲੰਬਾ ਤੇ ਪੁਰਾਣਾ ਮਾਮਲਾ ਹੈ।
ਹੂੰ ਹੂੰ
ਅਸਲ ਦੇ ਵਿੱਚ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜਦੋਂ ਪੰਜਾਬੀ ਸੂਬਾ ਬਣ ਗਿਆ ਸੀ, ਉਸ ਤੋਂ ਬਾਅਦ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਮਾਰਨ ਦਾ ਸਿਲਸਿਲਾ ਲਗਾਤਾਰ ਜਾਰੀ ਰਿਹਾ ਹੈ।
ਜੀ। ਹੂੰ
ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੁੰਦੀ ਸੀ, ਉਹ ਰਾਜਧਾਨੀ ਖੋਹ ਲਈ ਗਈ ਹੈ।
ਜੀ।
ਪੰਜਾਬੀ ਬੋਲਦੇ ਬਹੁਤ ਸਾਰੇ ਹਲਕੇ ਪੰਜਾਬ ਤੋਂ ਬਾਹਰ ਕੱਢ ਦਿੱਤੇ ਹੈ। ਪਾਣੀ ਜਿਹੜੇ ਹੈਗੇ ਆ, ਇਹ ਪਹਿਲਾ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਹੈ ਕਿ ਜਿਹੜਾ ਰਿਪੇਰੀਅਨ ਪ੍ਰਿੰਸੀਪਲ ਹੈ, ਰਿਪੇਰੀਅਨਿਜ਼ਮ ਹੈ ਜਿਹੜਾ, ਉਹਦੇ ਮੁਤਾਬਕ ਇਹ ਹੈ ਕਿ ਜਿਸ ਇਲਾਕੇ ਵਿੱਚੋਂ ਵੀ ਪਾਣੀ ਗੁਜ਼ਰਦਾ ਹੋਵੇ ਉਹਦੇ ਤੇ ਉਹਦੀ ਮਾਲਕੀ ਹੁੰਦੀ ਹੈ।
ਹੂੰ ਹੂੰ ਜੀ।
ਲੇਕਿਨ ਸਾਡੀ ਸਥਿਤੀ ਇਹ ਹੈ ਕਿ ਸਾਡੇ ਜਿਹੜੇ ਹੈਗੇ ਵਿੱਚ ਦੀ ਪਾਣੀ ਗੁਜ਼ਰਦਾ ਹੈ ਔਰ ਉਹਦੇ ਤੇ ਸਾਡਾ ਰਾਈਟ ਨਹੀਂ ਰਹਿਣ ਦਿੱਤਾ।
ਹੂੰ ਹੂੰ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਕੇਂਦਰ ਸਰਕਾਰ ਨੇ ਕੰਟਰੋਲ ਸਿੱਧੇ ਢੰਗ ਨਾਲ ਆਪਦੇ ਕੋਲੇ ਰੱਖਿਆ ਹੋਇਆ ਹੈ।
ਜੀ।
ਹੁਣ ਇਹ ਹੈ ਕਿ ਜਦੋਂ ਇਹ ਵੰਡ ਹੋਈ ਹੈ ਪਾਣੀ ਦੀ, ਉਸ ਵੇਲੇ ਪੰਜਾਬ ਤੇ ਹਰਿਆਣਾ ਤਾਂ ਚਲੋ ਦੋਨੋਂ ਇੱਕੋ ਹੀ ਸੂਬਾ ਸੀ, ਇਹਨਾਂ ਦਾ ਤਾਂ ਰਾਈਟ ਬਣਦਾ ਬਣਦਾ ਸੀ, ਵਿੱਚ ਰਾਜਸਥਾਨ ਵੀ ਲਾਤਾ ਸੀ ਲਿਆ ਕੇ।
ਹੂੰ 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 ਜੀ।
ਰਾਜਸਥਾਨ ਦਾ ਵੀ ਪੱਤੀ ਰੱਖ ਦਿੱਤਾ ਸੀ ਤੇ ਕਿਹਾ ਗਿਆ ਹੈ ਕਿ ਰਾਜਸਥਾਨ ਬਹੁਤ ਬਾਅਦ ਦੇ ਵਿੱਚ ਆਇਆ।
ਜੀ।
ਉਹ ਤੋਂ ਪਹਿਲਾਂ ਰਾਜਸਥਾਨ ਨੂੰ ਜਿਹੜਾ ਜਾਂਦਾ ਹੁੰਦਾ ਸੀ ਉਹ ਗੰਗ ਕੈਨਾਲ ਦੇ ਜ਼ਰੀਏ ਜਾਂਦਾ ਹੁੰਦਾ ਸੀ।
ਹੂੰ ਹੂੰ
ਔਰ ਆਜ਼ਾਦੀ ਤੋਂ ਪਹਿਲਾਂ ਮਹਾਰਾਜਾ ਗੰਗਾ ਸਿੰਘ ਜਾਂ ਆਜ਼ਾਦੀ ਤੋਂ ਬਾਅਦ ਅੰਗਰੇਜ਼ਾਂ ਦੇ ਦੌਰ ਦੇ ਵਿੱਚ ਮਹਾਰਾਜਾ ਗੰਗਾ ਸਿੰਘ ਜਿਹੜਾ ਪਾਣੀ ਸਾਤੋਂ ਲਿਆ ਜਾਂਦਾ ਸੀ, ਪਾਣੀ ਦਾ ਪੈਸਾ ਦਿੰਦਾ ਹੁੰਦਾ ਸੀ, ਦੀ ਰਾਇਲਟੀ ਦਿੰਦਾ ਹੁੰਦਾ ਸੀ।
ਹੂੰ ਹੂੰ ਜੀ।
ਲੇਕਿਨ ਜਦੋਂ ਜਲ ਸੰਧੀ ਹੋਈ ਹੈ, ਇਹ ਸਿੰਧੂ ਜਲ ਸੰਧੀ ਵਰਲਡ ਬੈਂਕ ਦੀ ਦਖਲ ਅੰਦਾਜ਼ੀ ਦੇ ਨਾਲ ਹੋਈ ਸੀ, ਉਹਨਾਂ ਦੀ ਮਦਦ ਦੇ ਨਾਲ ਹੋਈ ਸੀ।
ਹੂੰ ਹੂੰ
ਉਦੋਂ ਇਹ ਦਿਖਾਉਣ ਵਾਸਤੇ ਕਿ ਸਾਡੇ ਕੋਲ ਪਾਣੀ ਬਹੁਤ ਜ਼ਿਆਦਾ ਹੈ ਤੇ ਸਾਨੂੰ ਸਾਡੇ ਕੋਲ ਰਕਬਾ ਬਹੁਤ ਜ਼ਿਆਦਾ ਹੈ ਤੇ ਪਾਣੀ ਦੀ ਸਾਨੂੰ ਲੋੜ ਹੈ।
ਜੀ।
ਆਪਣੀ ਲੋੜ ਤੇ ਪੰਜਾਬ ਜਿਹੜਾ ਉਦੋਂ ਇਕੱਠਾ ਹੀ ਸੀ, ਪੰਜਾਬ ਤੇ ਹਰਿਆਣਾ, ਤੇ ਨਾਲ ਹੀ ਦਿਖਾਇਆ ਗਿਆ ਕਿ ਰਾਜਸਥਾਨ ਨੂੰ ਪਾਣੀ ਦੀ ਲੋੜ ਹੈ ਤੇ ਉਸ ਵੇਲੇ ਫਿਰ ਜਿਹੜੀ ਹੈਗੀ ਹੈ ਰਾਜਸਥਾਨ ਨਹਿਰ ਹੈ ਜਿਹੜੀ ਉਹ ਬਣਾਈ ਗਈ।
ਹੂੰ ਹੂੰ ਜੀ।
ਉਸ ਨਹਿਰ ਦੇ ਰਾਹੀਂ ਪਾਣੀ ਰਾਜਸਥਾਨ ਦੇ ਵਿੱਚ ਛੱਡਿਆ ਤੇ ਛੱਡਿਆ ਕਿੱਥੇ ਦੀ ਜਿਹੜੇ ਰੇਤਲੇ ਇਲਾਕੇ ਟਿੱਬਿਆਂ 'ਚ ਪਾਣੀ ਛੱਡਿਆ ਗਿਆ ਸੀ।
ਹੂੰ ਹੂੰ
ਔਰ ਇਤਿਹਾਸਕਾਰ ਦੱਸਦੇ ਕਿ ਉਦੋਂ ਉਸ ਇਲਾਕੇ ਦੇ ਵਿੱਚ ਜਿਹੜੀ ਹੈ ਸੇਮ ਵੀ ਆ ਗਈ ਸੀ।
ਜੀ।
ਸੋ ਮਾਮਲਾ ਇਹ ਅੱਜ ਦਾ ਵੀ ਇਹ ਬਹੁਤ ਪੁਰਾਣਾ ਹੈ ਤੇ ਰਾਜਸਥਾਨ ਨੂੰ ਪੰਜਾਬ ਦੇ ਮਤਲਬ ਜਿਹੜਾ ਕਿ ਕੋਈ ਰਿਪੇਰੀਅਨ ਜਿਹੜੇ ਹੈ ਪ੍ਰਿੰਸੀਪਲ ਦੇ ਮੁਤਾਬਕ ਉਹ ਨਾਲ ਨਹੀਂ ਲੱਗਦਾ, ਲੇਕਿਨ ਪਾਣੀ ਦੇ ਉੱਤੇ ਹੱਕ ਉਹਦਾ ਵੀ ਹੈਗਾ।
ਜੀ।
ਚਲੋ ਇਹ ਗੱਲਾਂ ਹੁੰਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ, ਬੜੇ ਧੱਕੇ ਪੰਜਾਬ ਦੇ ਨਾਲ ਹੋਏ ਹੈ।
ਹੂੰ ਹੂੰ
ਇਹ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਕਿ ਜਦੋਂ ਐਸ ਵਾਈ ਐਲ ਬਣਾਈ ਗਈ ਹੈ, ਉਹਦਾ ਐਸ ਵਾਈ ਐਲ ਦੀ ਨੀਂਹ ਪੱਥਰ ਰੱਖਿਆ ਗਿਆ, ਉਦੋਂ ਵੀ ਇੱਕ ਇਹਦੇ ਤੇ ਅੰਦੋਲਨ ਸ਼ੁਰੂ ਹੋਇਆ ਸੀ।
ਜੀ। ਹੂੰ ਹੂੰ
ਬਾਅਦ ਦੇ ਵਿੱਚ ਇਹ ਮਾਮਲਾ ਸੁਪਰੀਮ ਕੋਰਟ ਚਲਾ ਗਿਆ ਸੀ ਤੇ ਸੁਪਰੀਮ ਕੋਰਟ ਨੇ ਹੁਕਮ ਜਾਰੀ ਕਰਤਾ ਸੀ ਕਿ ਭਾਵੇਂ ਆਰਮੀ ਲਾਓ, ਇਹ ਜਿਹੜੀ ਹੈ ਨਹਿਰ ਬਣਾਈ ਜਾਵੇ।
ਜੀ।
ਪੰਜਾਬ ਵਾਰ-ਵਾਰ ਉੱਥੇ ਇਹ ਦਲੀਲਾਂ ਦਿੰਦਾ ਰਿਹਾ, ਸਰਕਾਰ ਚਾਹੇ ਕਿਸੇ ਵੀ ਹੋਵੇ, ਕਿ ਸਾਡੇ ਕੋਲ ਪਾਣੀ ਹੈ ਨਹੀਂ।
ਹੂੰ ਹੂੰ
ਪਾਣੀ ਜਿਹੜਾ ਹੈਗਾ, ਤੁਸੀਂ ਪਾਣੀ ਦੀ ਪਹਿਲਾਂ ਵੰਡ ਕਰੋ ਕਿ ਪਾਣੀ ਸਾਡੇ ਕੋਲ ਜਿੰਨੀ ਸਾਡਾ ਪਾਣੀ ਤੇ ਹੱਕ ਬਣਦਾ, ਓਨਾ ਸਾਨੂੰ ਪਾਣੀ ਚਾਹੀਦਾ ਔਰ ਅਸੀਂ ਪਾਣੀ ਦੇਵਾਂਗੇ, ਹਰਿਆਣੇ ਨੂੰ ਐਸ ਵਾਈ ਐਲ ਦੀ ਲੋੜ ਹੀ ਕੋਈ ਨਹੀਂ।
ਜੀ। ਹੂੰ ਹੂੰ
ਤੇ ਸੁਪਰੀਮ ਕੋਰਟ ਹਮੇਸ਼ਾ ਇਹ ਕਹਿੰਦੀ ਕਿ ਪਹਿਲਾਂ ਨਹਿਰ ਬਣਾਓ, ਬਾਕੀ ਗੱਲ ਫਿਰ ਵੇਖਾਂਗੇ।
ਜੀ।
ਤੇ ਇਹ ਚੰਨੀ ਸਾਹਿਬ, ਸਾਡੇ ਦਰਸ਼ਕ ਚੰਗੀ ਤਰ੍ਹਾਂ ਪਤਾ ਕਿ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀ, ਇਹ ਕਹਿ ਦਿੱਤਾ ਸੀ ਕਿ ਭਾਵੇਂ ਆਰਮੀ ਡਿਪਲੋਏ ਕਰੋ ਤੇ ਤੁਹਾਨੂੰ ਇੱਥੇ ਜਿਹੜੀ ਹੈਗੀ ਹੈ ਉਹ ਨਹਿਰ ਬਣਾਉਣੀ ਪੈਣੀ ਹੈ।
ਜੀ। ਹੂੰ ਹੂੰ
ਲੇਕਿਨ ਅਮਰਿੰਦਰ ਸਿੰਘ ਹੋਰਾਂ ਨੇ ਇਹ ਕੰਮ ਕਰਨ ਦੀ ਬਜਾਏ ਉਹਨਾਂ ਨੇ ਵਾਟਰ ਟਰਮੀਨੇਸ਼ਨ ਐਕਟ ਹੈ ਜਿਹੜੇ ਉਹ ਲੈ ਆਂਦਾ ਸੀ, ਉਹਦਾ ਕਰਕੇ ਮਾਮਲਾ ਲਟਕ ਰਿਹਾ। ਬਾਅਦ ਦੇ ਵਿੱਚ ਸਰਕਾਰ ਨੇ ਉਹ ਮਾਮਲਾ ਭੇਜਤਾ ਸੀ ਸੁਪਰੀਮ ਕੋਰਟ ਕੋਲੇ ਤੇ ਸੁਪਰੀਮ ਕੋਰਟ ਨੇ ਉਹਦੇ ਤੇ ਜਿਹੜਾ ਹੈਗਾ ਇਹ ਬੰਧਨ ਦਿੱਤਾ ਸੀਗਾ ਕਿ ਇਹ ਆਰਮੀ ਦੇ ਰਾਹੀਂ ਬਣਾਓ। ਚਲੋ ਨਹੀਂ ਬਣਿਆ ਉਹ, ਉਹ ਮਾਮਲਾ ਹਾਲੇ ਲਟਕੀ ਜਾਂਦਾ ਹੈ।
ਹੂੰ ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿੰਨਾ ਨੂੰ ਪਾਣੀ ਜਾਂਦਾ ਹੈ, ਰਾਜਸਥਾਨ ਨੂੰ ਪਾਣੀ ਜਾਂਦਾ, ਜਿਹੜੇ ਉਹਦੇ ਅੰਕੜੇ ਆਪਣੇ ਕੋਲੇ ਹੈਗੇ ਹੈ, ਇਹ ਮਈ ਤੋਂ ਲੈ ਕੇ ਮਈ ਦਾ ਜਿਹੜਾ ਹੈਗਾ ਇਹਦੇ ਅੰਕੜੇ ਲਏ ਜਾਂਦੇ ਹੈ।
ਜੀ। ਹੂੰ ਹੂੰ ਜੀ।
ਕਹਿੰਦੇ ਜਿੰਨਾ ਪਾਣੀ ਹਰਿਆਣੇ ਦਾ ਬਣਦਾ, ਹਰਿਆਣਾ ਉਸ ਤੋਂ ਪਾਣੀ ਵੱਧ ਵਰਤ ਚੁੱਕਿਆ ਹੈ।
ਜੀ।
ਇੱਕ ਸੌ ਤਿੰਨ ਪਰਸੈਂਟ ਪਾਣੀ ਉਹ ਇਸਤੇਮਾਲ ਕਰ ਚੁੱਕਿਆ ਹੈ, ਮਤਲਬ ਹੈ ਵੀ ਆਪਣੇ ਜਿਹੜਾ ਬਣਦਾ ਹੋਇਆ ਹਿੱਸਾ ਉਹਦੇ ਨਾਲੋਂ ਵੱਧ ਕਰ ਲਿਆ।
ਹੂੰ ਹੂੰ
ਸੇਮ ਪੋਜੀਸ਼ਨ ਰਾਜਸਥਾਨ ਦੀ ਹੈ, ਰਾਜਸਥਾਨ ਇੱਕ ਸੌ ਦਸ ਪਰਸੈਂਟ ਪਾਣੀ ਇਸਤੇਮਾਲ ਕਰ ਚੁੱਕਾ ਹੈ।
ਜੀ।
ਪਰ ਇੱਥੇ ਹੁਣ ਹਰਿਆਣੇ ਵਾਲੇ ਨੇ ਕਹਿੰਦੇ ਵੀ ਗਰਮੀ ਆ ਗਈ ਤੇ ਸਾਨੂੰ ਪਾਣੀ ਚਾਹੀਦਾ, ਸਾਨੂੰ ਪਾਣੀ ਦਿਓ।
ਹੂੰ ਹੂੰ ਜੀ।
ਪਹਿਲਾਂ ਹੀ ਪਾਣੀ ਪੀਣ ਵਾਲੇ ਪਾਣੀ ਪਾਣੀ ਦੇ ਵਜੋਂ ਚਾਰ ਹਜ਼ਾਰ ਕਿਊਸਕ ਪਾਣੀ ਉਹਨਾਂ ਨੂੰ ਜਾ ਰਿਹਾ ਹੈ।
ਹੂੰ ਹੂੰ
ਜਦੋਂ ਹਰਿਆਣਾ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਪੰਜਾਬ ਦੇ ਮੁੱਖ ਮੰਤਰੀ ਨੂੰ, ਤੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਮੋੜਵੀਂ ਚਿੱਠੀ ਲਿਖੀ ਸੀ, ਦੱਸਦਾ ਸੀ ਕਿ ਤੁਹਾਡੇ ਕੋਲੇ ਪਾਣੀ ਪਹਿਲਾਂ ਹੀ ਜਿਹੜਾ ਹੈਗਾ ਪੀਣ ਵਾਸਤੇ ਅਸੀਂ ਮਨੁੱਖੀ ਆਧਾਰ ਦੇ ਉੱਤੇ ਤੁਹਾਨੂੰ ਚਾਰ ਹਜ਼ਾਰ ਕਿਊਸਕ ਪਾਣੀ ਦੇ ਰਹੇ ਹਾਂ।
ਹੂੰ ਹੂੰ
ਕਹਿੰਦੇ ਨੇ ਜੀ ਇਹਦਾ ਪਾਣੀ ਥੋੜਾ, ਸਾਨੂੰ ਪਾਣੀ ਹੋਰ ਦਿਓ। ਇਸ ਤੋਂ ਇਹਦੇ ਤੇ ਜਿਹੜੀ ਹੈਗੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਪੰਜਾਬ ਨੇ ਇਹਦਾ ਵਿਰੋਧ ਕੀਤਾ ਕਿ ਸਾਡੇ ਕੋਲੇ ਪਾਣੀ ਹੈ ਨਹੀਂ।
ਹੂੰ ਹੂੰ ਜੀ।
ਬਾਅਦ ਦੇ ਵਿੱਚ ਇਹ ਦੁਬਾਰਾ ਕੇਂਦਰ ਸਰਕਾਰ ਦੇ ਹੁਕਮ ਤੇ, ਕਿਉਂਕਿ ਮਨੋਹਰ ਲਾਲ ਖੱਟਰ ਜਿਹੜੇ ਕਿਸੇ ਵੇਲੇ ਹਰਿਆਣੇ ਦੇ ਮੁੱਖ ਮੰਤਰੀ ਹੁੰਦੇ ਸੀ, ਅੱਜ ਕੱਲ੍ਹ ਉਹ ਕੇਂਦਰ ਦੇ ਵਿੱਚ ਪਾਣੀਆਂ ਦੇ ਮਹਿਕਮੇ ਦੇ ਵਜ਼ੀਰ ਹੈ, ਉਹਨਾਂ ਦੇ ਮਹਿਕਮੇ ਨੇ ਕਹਿੰਦੇ ਹੁਕਮ ਦਿੱਤਾ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਇਹਦੀ ਦੁਬਾਰਾ ਮੀਟਿੰਗ ਕਰੋ।
ਹੂੰ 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 ਹੂੰ
ਤੇ ਕੱਲ੍ਹ ਵਾਲੀ ਰਾਤ ਫਿਰ ਜਿਹੜੀ ਇੱਕ ਮੀਟਿੰਗ ਹੁੰਦੀ ਹੈ ਅੱਠ ਵਜੇ ਰਾਤ ਨੂੰ, ਉਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਇੰਜੀਨੀਅਰ ਸੀ ਪੰਜਾਬ ਦੇ ਪ੍ਰਤੀਨਿਧ ਸੀ ਉਹਨਾਂ ਦੇ ਜਾਂ ਪੰਜਾਬ ਦੇ ਜਿਹੜੇ ਹੈਗੇ ਆ I S officer Krishna Kumar ਹੋਣੀ, ਉਹਨਾਂ ਨੇ ਠੋਕ ਕੇ ਕਿਹਾ ਕਿ ਸਾਡੇ ਕੋਲ ਪਾਣੀ ਨਹੀਂ, ਤੁਹਾਡਾ ਤਾਂ ਕੋਈ ਇਹਦੇ ਤੇ ਰਾਈਟ ਬਣਦਾ ਹੀ ਨਹੀਂ, ਅਸੀਂ ਨਹੀਂ ਦੇ ਸਕਦੇ।
ਹੂੰ ਹੂੰ ਜੀ। ਜੀ।
ਪਰ ਚੰਨੀ ਸਾਹਿਬ ਇੱਕ ਨਵਾਂ ਫੈਸਲਾ ਕਰਤਾ, ਕਹਿੰਦੇ ਜੀ ਚੰਗਾ ਫਿਰ ਵੋਟਿੰਗ ਕਰਵਾ ਲਓ।
ਹੂੰ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਦੇ ਵਿੱਚ ਜਿਹੜੇ ਲੋਕ ਸ਼ਾਮਲ ਹੋਏ, ਉਹਦੇ ਵਿੱਚ ਪੰਜਾਬ ਵੀ ਸ਼ਾਮਲ ਹੋਇਆ, ਉਹਦੇ ਵਿੱਚ ਹਰਿਆਣਾ ਵੀ ਹੋਇਆ, ਉਹਦੇ ਵਿੱਚ ਰਾਜਸਥਾਨ ਵੀ ਹੋਇਆ, ਤੇ ਨਾਲ ਦਿੱਲੀ ਤੋਂ ਵੀ ਕੇਂਦਰ ਦਾ ਨੁਮਾਇੰਦੇ ਆ ਜਿਹੜੇ ਉਹ ਵੀ ਆ ਗਏ।
ਹੂੰ ਜੀ।
ਪੰਜਾਬ ਇਕੱਲਾ ਰਹਿ ਗਿਆ ਤੇ ਬਾਕੀ ਸਾਰਿਆਂ ਨੇ ਵੋਟ ਹਰਿਆਣੇ ਦੇ ਹੱਕ ਵਿੱਚ ਪਾਤੀ।
ਹੂੰ
ਨਤੀਜਾ ਇਹ ਹੋਇਆ ਕਿ ਸਾਡੇ ਜਿਹੜੇ ਅਫਸਰ ਉਹ ਬਾਈਕਾਟ ਕਰਕੇ ਬਾਹਰ ਆ ਗਏ ਔਰ ਉਹਨਾਂ ਨੇ ਆ ਕੇ ਕਹਿ ਜੀ ਅਸੀਂ ਸਹਿਮਤ ਨਹੀਂ।
ਜੀ। ਹੂੰ ਹੂੰ ਜੀ।
ਹੁਣ ਇਹ ਗੱਲ ਵੱਧ ਗਈ, ਇਹ ਗੱਲ ਵੱਧ ਗਈ, ਜਿਹੜਾ ਸਾਡਾ ਜਿਹੜਾ ਡਾਇਰੈਕਟਰ ਵਾਟਰ ਰੈਗੂਲੇਸ਼ਨ ਹੈ, ਉਹਦੀ ਬਦਲੀ ਕਰਤੀ, ਉਹਦੀ ਥਾਂ ਦੇ ਉੱਤੇ ਹਰਿਆਣੇ ਦਾ ਅਫਸਰ ਲਾਤਾ।
ਜੀ।
ਹਰਿਆਣੇ ਦੇ ਅਫਸਰ ਨੇ ਹੁਕਮ ਦਿੱਤਾ ਕਿ ਹਰਿਆਣੇ ਤੋਂ ਦਸ ਜਿਹੜਾ ਹੈਗਾ ਪਚਾਸੀ ਸੌ ਕਿਊਸਕ ਪਾਣੀ ਛੱਡੋ।
ਹੂੰ
ਉਹਨਾਂ ਨੇ ਹੁਕਮ ਛੱਡਣ ਦਾ ਹੁਕਮ ਕਰਤਾ, ਪਰ ਕਿਉਂਕਿ ਨੀਚੇ ਜਿਹੜੇ ਅਫਸਰ ਹੈ ਉਹ ਪੰਜਾਬ ਦੇ ਹੈ, ਪੰਜਾਬ ਸਰਕਾਰ ਦੇ ਹੁਕਮ ਤੇ ਉਹਨਾਂ ਨੇ ਕਹਿਤਾ ਜੀ ਨਹੀਂ, ਅਸੀਂ ਨਹੀਂ ਪਾਣੀ ਛੱਡਦੇ।
ਹੂੰ।
ਉਹਨਾਂ ਨੇ ਪਾਣੀ ਛੱਡਿਆ ਨਹੀਂ।
ਜੀ।
ਉਸੇ ਸਮੇਂ ਦੌਰਾਨ ਹਰਜੋਤ ਸਿੰਘ ਬੈਂਸ ਹੈ ਐਜੂਕੇਸ਼ਨ ਮਿਨਿਸਟਰ, ਉਹ ਨੰਗਲ ਜਾ ਕੇ ਧਰਨੇ ਤੇ ਬਹਿ ਗਏ ਤੇ ਨਾਲ ਹੀ ਜਿਹੜੀ ਹੈਗੀ ਹੈ ਫੋਰਸ ਪਾਤੀ ਉੱਥੇ, ਲਗਭਗ ਹਜ਼ਾਰ ਦੇ ਕਰੀਬ ਉੱਥੇ ਪੁਲਿਸ ਵਾਲਾ ਜਿਹੜਾ ਤਾਇਨਾਤ ਕਰ ਦਿੱਤਾ ਹੈ ਔਰ ਉੱਥੇ ਪੁਲਿਸ ਵਾਲਿਆਂ ਨੇ ਜਾ ਕੇ ਜਿਹੜਾ ਕੰਟਰੋਲ ਰੂਮ ਨੂੰ ਜਿੰਦਾ ਲਾ ਲਿਆ।
ਜੀ। ਹੂੰ
ਸ਼ਾਮ ਦੁਪਹਿਰੋਂ ਬਾਅਦ ਫਿਰ ਜਿਹੜੇ ਹੈਗੇ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚਦੇ ਹੈ।
ਜੀ।
ਮੁੱਖ ਮੰਤਰੀ ਸਾਹਿਬ ਨੇ ਵੀ ਕਹਿਤਾ ਕਿ ਆਹ ਚਾਬੀਆਂ ਸਾਡੇ ਕੋਲੇ, ਅਸੀਂ ਨਹੀਂ ਪਾਣੀ ਦਿੰਦੇ, ਜੋ ਮਰਜ਼ੀ ਆ ਕਰ।
ਹੂੰ
ਉਦੋਂ ਇਹ ਗੱਲ ਕਹਿਤੀ ਤੇ ਨਾਲ ਹੀ ਫਿਰ ਇਹ ਡਿਮਾਂਡ ਉੱਠ ਗਈ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ, ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਬੁਲਾ ਕੇ ਤੇ ਪੰਜਾਬ ਦੀ ਇੱਕ ਰਾਏ ਹੋਣੀ ਚਾਹੀਦੀ ਹੈ।
ਜੀ।
ਉੱਥੋਂ ਫਿਰ ਇਹ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਅੱਜ ਜਿਹੜੀ ਹੈਗੀ ਹੈ ਦਸ ਵਜੇ ਉਹ ਆਲ ਪਾਰਟੀ ਮੀਟਿੰਗ ਹੋ ਰਹੀ ਹੈ ਔਰ ਉਹਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਬੁਲਾਇਆ।
ਜੀ।
ਉਸ ਮੀਟਿੰਗ ਕੀ ਹੁੰਦਾ ਕੱਲ੍ਹ ਦੇ ਪ੍ਰੋਗਰਾਮ 'ਚ ਕਰਾਂਗੇ ਤੇ ਨਾਲ ਹੀ ਇਹ ਗੱਲ ਕਰਤੀ ਕਿ ਸੋਮਵਾਰ ਨੂੰ ਜਿਹੜਾ ਹੈਗਾ ਪੰਜਾਬ ਦੇ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਊਗਾ।
ਹੂੰ ਜੀ।
ਪੰਜਾਬ ਦੀਆਂ ਰਾਜਸੀ ਪਾਰਟੀਆਂ ਵੱਲੋਂ ਜੇ ਆਪਾਂ ਕਹਿ ਦਈਏ ਤਾਂ ਲਗਭਗ ਸਾਰੀਆਂ ਹੀ ਰਾਜਸੀ ਪਾਰਟੀਆਂ ਨੇ ਇਹਦਾ ਵਿਰੋਧ ਕੀਤਾ ਹੈ।
ਹੂੰ
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਜਿਹੜਾ ਹੈਗਾ, ਪੰਜਾਬ ਪਾਣੀਆਂ ਦੀ ਰਾਖੀ ਵਾਸਤੇ ਅਕਾਲੀ ਦਲ ਪਹਿਲਾਂ ਵੀ ਲੜਦਾ ਰਿਹਾ ਤੇ ਅਸੀਂ ਹੁਣ ਇੱਥੇ ਤੇ ਮੋਰਚਾ ਲਾਵਾਂਗੇ।
ਹੂੰ।
ਉਹਨਾਂ ਨੇ ਮੋਰਚੇ ਦਾ ਐਲਾਨ ਕਰ ਦਿੱਤਾ ਹੈ।
ਹੂੰ।
ਕਾਂਗਰਸ ਪਾਰਟੀ ਵਾਲਿਆਂ ਨੇ ਆਮ ਆਦਮੀ ਆਪਣੀ ਜਿਹੜੀ ਹੈ ਆਲ ਪਾਰਟੀ ਮੀਟਿੰਗ ਦੀ ਮੰਗ ਕਰ ਲਈ।
ਹੂੰ।
ਰਵਨੀਤ ਬਿੱਟੂ ਜਿਹੜਾ ਪਰਸੋਂ ਤੱਕ ਜਿਹੜਾ ਹਰਿਆਣੇ ਦੇ ਹੱਕ ਵਿੱਚ ਬੋਲਦਾ ਸੀ, ਕੱਲ ਉਹਨੂੰ ਵੀ ਬੋਲਣਾ ਪੈ ਗਿਆ।
ਜੀ।
ਦਿੱਲੀ ਨੇ ਵੀ ਬਿਆਨ ਜਾਰੀ ਕਰ ਦਿੱਤਾ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਦੇ ਜਰੀਏ ਪੰਜਾਬ ਦਾ ਇੱਕ ਵੀ ਜਿਹੜਾ ਤੁਪਕਾ ਪਾਣੀ ਦਾ ਨਹੀਂ ਦਿੱਤਾ ਜਾਊਗਾ ਹਰਿਆਣੇ ਨੂੰ, ਇਹ ਉਹਨਾਂ ਨੇ ਵੀ ਕਹਿ ਦਿੱਤਾ ਹੈ।
ਹੂੰ
ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਦਿੱਲੀ ਦੇ ਵਿੱਚ ਵੀ ਸਰਗਰਮੀ ਕਾਫੀ ਕਾਫੀ ਹੋ ਗਈ ਹੈ।
ਜੀ।
ਦਿੱਲੀ ਦੇ ਵਿੱਚ ਜਿਹੜੀ ਹੈਗੀ ਹੈ ਅੱਜ ਇੱਕ ਮੀਟਿੰਗ ਬੁਲਾਈ ਹੈ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਰਾਜਸਥਾਨ, ਇਹਨਾਂ ਦੇ ਚੀਫ ਸੈਕਟਰੀ ਹੈ ਜਿਹੜੇ, ਉਹਨਾਂ ਨੂੰ ਬੁਲਾ ਲਿਆ ਔਰ ਕਹਿੰਦੇ ਹੈ ਕਿ ਕੇਂਦਰ ਸਰਕਾਰ ਇਸ ਗੱਲ ਤੋਂ ਬੜੀ ਖਫਾ ਹੈ ਕਿ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਫੈਸਲਾ ਕਰ ਲਿਆ ਸੀ ਤੇ ਫਿਰ ਪਾਣੀ ਹਰਿਆਣੇ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ?
ਹੂੰ। ਜੀ। ਹੂੰ
ਤੋ ਅੱਜ ਜਿਹੜੀ ਮੀਟਿੰਗ ਬੁਲਾਈ ਹੈ, ਇਸ ਦੇ ਵਿੱਚ ਕੀ ਹੁੰਦਾ ਹੈ?
ਜੀ।
ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਇਸ ਵੇਲੇ ਹਾਲਾਤ ਬੜੇ ਕ੍ਰਿਟੀਕਲ ਹੈ, ਪਰ ਮੈਂ ਇੱਕ ਨੂੰ ਭਗਵੰਤ ਮਾਨ ਦੀ ਅੱਜ ਤਾਰੀਫ ਕਰੂੰਗਾ।
ਹੂੰ। ਜੀ।
ਉਹ ਤਾਰੀਫ ਇਸ ਕਰਕੇ ਕਰਨੀ ਬਣਦੀ ਹੈ ਵੀ ਕੱਲ ਉਹਨੇ ਦਲੇਰੀ ਦਿਖਾਈ ਹੈ।
ਹੂੰ
ਕੱਲ ਜਿਸ ਢੰਗ ਨਾਲ ਜਾ ਕੇ ਭਗਵੰਤ ਸਿੰਘ ਮਾਨ ਨੇ ਉੱਥੇ ਸਟੈਂਡ ਲਿਆ ਕਿ ਪੰਜਾਬ ਕੋਲੇ ਹੈ ਨਹੀਂ ਪਾਣੀ ਤੇ ਅਸੀਂ ਪਾਣੀ ਨਹੀਂ ਦਿੰਦੇ ਤੇ ਨਾ ਪਾਣੀ ਅਸੀਂ ਦੇਵਾਂਗੇ, ਇਸ ਢੰਗ ਦੇ ਨਾਲ ਉੱਥੇ ਫੋਰਸ ਤਾਇਨਾਤ ਕੀਤੀ, ਉਹਨਾਂ ਨੇ ਦਿਖਾ ਦਿੱਤਾ ਹੈ ਕਿ ਸਾਡੇ ਕੋਲ ਹੈ।
ਹੂੰ। ਹੂੰ।
ਜੇ ਪੰਜਾਬ ਦੇ ਹੱਕ 'ਚ ਕੋਈ ਬੰਦਾ, ਕੋਈ ਲੀਡਰ ਚੰਗੀ ਗੱਲ ਕਰਦਾ ਹੈ ਤਾਂ ਅਸੀਂ ਉਹਨੂੰ ਜ਼ਰੂਰ ਐਪਰੀਸ਼ੀਏਟ ਕਰਾਂਗੇ।
ਜੀ।
ਬੀਤੇ ਸਮੇਂ ਦੇ ਵਿੱਚ ਜਦੋਂ ਕੇਜਰੀਵਾਲ ਨੇ ਥੋੜਾ ਬਹੁਤਾ ਇਹ ਲਿਚਕੀਆਂ ਜਿਹੀਆਂ ਕੀਤੀਆਂ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿ ਹਰਿਆਣੇ ਦਾ ਵੀ ਹੱਕ ਹੈ ਪੰਜਾਬ ਦੇ ਪਾਣੀਆਂ ਦਾ, ਇਕੱਲਾ ਪੰਜਾਬ ਦਾ ਹੱਕ ਨਹੀਂ ਔਰ ਦਿੱਲੀ ਦਾ ਵੀ ਹੱਕ ਹੈ, ਅਜਿਹੀ ਗੱਲ ਕਹੀ, ਆਪਾਂ ਕ੍ਰਿਟੀਸਾਈਜ਼ ਕੀਤਾ ਸੀ।
ਜੀ।
ਲੇਕਿਨ ਹੁਣ ਜਿਸ ਦਲੇਰੀ ਦੇ ਨਾਲ ਭਗਵੰਤ ਮਾਨ ਨੇ ਸਟੈਂਡ ਲਿਆ, ਚੰਗੀ ਗੱਲ ਹੈ, ਵਧੀਆ ਗੱਲ ਹੈ। ਇਹ ਤੋਂ ਪਹਿਲਾਂ ਇਹੀ ਸਟੈਂਡ ਦੋ ਹਜ਼ਾਰ ਦੋ ਦੀ ਜਿਹੜੀ ਸਰਕਾਰ ਬਣੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਦੋ ਹਜ਼ਾਰ ਚਾਰ ਦੇ ਵਿੱਚ ਉਹਨੇ ਲਿਆ ਸੀ।
ਜੀ।
ਉਦੋਂ ਕਾਂਗਰਸ ਪਾਰਟੀ ਦੀ ਹਕੂਮਤ ਤੇ ਕਾਂਗਰਸ ਪਾਰਟੀ ਦੇ ਵਿਰੋਧ ਦੇ ਬਾਵਜੂਦ ਵੀ ਹਰਿਆਣੇ 'ਚ ਵੀ ਕਾਂਗਰਸ ਪਾਰਟੀ ਦਾ ਰਾਜ ਸੀ, ਦਿੱਲੀ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਰਾਜ ਸੀ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਸੀ ਕੀਤੀ।
ਹੂੰ ਹੂੰ
ਹੁਣ ਜਿਹੜੀ ਹੈ ਜਿਹੜੀ ਦੁਬਾਰਾ ਆਪਾਂ ਕਹਿ ਸਕਦੇ ਕਿ ਭਗਵੰਤ ਮਾਨ ਇਹ ਸਟੈਂਡ ਲੈ ਕੇ ਪਾਣੀਆਂ ਦੇ ਰਾਖੇ ਵਜੋਂ ਆਪਣਾ ਇੱਕ ਇਮੇਜ ਬਣਾ ਸਕਦਾ ਹੈ ਤੇ ਡੈਫੀਨਿਟਲੀ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੋਣੀ ਹੈ, ਉਹਦੇ ਵਿੱਚ ਇਹਨਾਂ ਨੂੰ ਬੈਨੀਫਿਟ ਫਿਰ ਹੋਊਗਾ ਹੋਊਗਾ।
ਜੀ।
ਔਰ ਮੈਂ ਸਮਝਦਾ ਕਿ ਪੰਜਾਬ ਦੇ ਹਿੱਤਾਂ ਦੇ ਵਿੱਚ ਮੁੱਖ ਮੰਤਰੀ ਵਜੋਂ ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਜਿਹੜਾ ਸਟੈਂਡ ਲੈਣਾ, ਇਹ ਚੰਗੀ ਗੱਲ ਹੈ। ਅਗਲਾ ਸਵਾਲ ਹੁਣ ਇਹ ਕਰਾਉਂਦਾ ਕਿ ਜਿਹੜੀ ਅੱਜ ਦੀ ਆਲ ਪਾਰਟੀ ਮੀਟਿੰਗ ਹੈ, ਉਸ ਆਲ ਪਾਰਟੀ ਮੀਟਿੰਗ ਦੇ ਵਿੱਚ ਕੀ ਸਟੈਂਡ ਲੈਂਦੀ ਹੈ?
ਜੀ।
ਬਹੁਤ ਕੁਝ ਬੀਜੇਪੀ ਦੇ ਸਟੈਂਡ ਤੇ ਨਿਰਭਰ ਹੈ ਕਿ ਬੀਜੇਪੀ ਆਪਣੀ ਕੇਂਦਰੀ ਤੇ ਹਰਿਆਣੇ ਵਾਲੀ ਇਕਾਈ ਦੇ ਨਾਲ ਖੜ ਰਹੀ ਹੈ ਜਾਂ ਬੀਜੇਪੀ ਪੰਜਾਬ ਨਾਲ ਖੜਦੀ ਹੈ, ਇਹ ਦੇਖਣ ਵਾਲੀ ਗੱਲ ਹੈ ਜੀ।
ਹਾਂ, ਬਿਲਕੁਲ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਜਿਹੜਾ ਇਸ।